ਹੜ੍ਹਾਂ ਤੇ ਬਰਸਾਤਾਂ ਦੇ ਕਾਰਨ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਈ ਘਰਾਂ ਦੀਆਂ ਛੱਤਾਂ ਡਿੱਗ ਗਈਆਂ ਨੇ ਤੇ ਕਈਆਂ ਦੀਆਂ ਡਿੱਗਣ ਦੇ ਕਰੀਬ ਨੇ। ਵੱਖ-ਵੱਖ ਐਨਜੀਓ ਅਤੇ ਕਲਾਕਾਰ ਲੋਕਾਂ ਦੀ ਮਦਦ ਕਰ ਰਹੇ ਨੇ। ਉੱਥੇ ਹੀ ਬਹੁਤੇ ਸਾਰੇ ਨੌਜਵਾਨ ਐਨਆਰਆਈ ਵੀ ਆਪੋ ਆਪਣੇ ਇਲਾਕਿਆਂ ਦੇ ਵਿੱਚ ਜ਼ਰੂਰਤਮੰਦ ਹੜ੍ਹ ਪੀੜਿਤਾਂ ਦੀ ਮਦਦ ਲਈ ਅੱਗੇ ਆ ਰਹੇ ਨੇ। ਧਾਰੀਵਾਲ ਦੀ ਬੇਦੀ ਕਲੋਨੀ ਨਾਲ ਸੰਬੰਧਿਤ ਐਨਆਰਆਈ ਹਰਪਾਲ ਸਿੰਘ ਮੱਲੀ, ਜੋ ਇਟਲੀ ਦੇ ਵਿੱਚ ਆਪਣਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੇ ਵੱਡਾ ਉਪਰਾਲਾ ਕਰਦੇ ਹੋਏ ਮਾਡਲ ਟਾਊਨ ਵਿੱਚ ਇੱਕ ਡਿੱਗੇ ਹੋਏ ਘਰ ਨੂੰ ਬਣਾਉਣ ਲਈ ਆਰਥਿਕ ਮਦਦ ਭੇਜ ਕੇ ਘਰ ਦੀ ਮੁੜ ਉਸਾਰੀ ਦਾ ਕੰਮ ਸ਼ੁਰੂ ਕਰਵਾਇਆ। ਨੌਜਵਾਨ ਐਨਆਰਆਈ ਹਰਪਾਲ ਮੱਲੀ ਵੱਲੋਂ ਧਾਰੀਵਾਲ ਦੀ ਵਾਰਡ ਨੰਬਰ 12 ਲੁਧਿਆਣਾ ਮੁਹੱਲਾ ਦੀ ਰਹਿਣ ਵਾਲੀ ਇੱਕ ਵਿਧਵਾ ਔਰਤ ਦੇ ਘਰ ਦੀ ਡਿੱਗੀ ਛੱਤ ਦੀ ਮੁੜ ਉਸਾਰੀ ਲਈ ਵੀ ਪੈਸੇ ਭੇਜੇ ਗਏ ਨੇ। ਦੱਸ ਦਈਏ ਕਿ ਪ੍ਰਵੀਨ ਨਾਮਕ ਇਹ ਵਿਧਵਾ ਔਰਤ ਪੜੋਸੀਆਂ ਦੇ ਘਰ ਆਪਣੇ ਪਰਿਵਾਰਿਕ ਮੈਂਬਰਾਂ ਨਾਲ ਰਹਿਣ ਲਈ ਮਜਬੂਰ ਹੋ ਗਈ ਸੀ। ਜਦੋਂ ਇਸ ਗੱਲ ਦਾ ਪਤਾ ਬਾਬਾ ਗਿੱਲ ਨੂੰ ਲੱਗਾ ਤਾਂ ਉਹਨਾਂ ਨੇ ਐਨਆਰਆਈ ਹਰਪਾਲ ਮੱਲੀ ਦੇ ਧਿਆਨ ਵਿੱਚ ਇਹ ਮਾਮਲਾ ਲਾਇਆ ਤੇ ਮੱਲੀ ਵੱਲੋਂ ਤੁਰੰਤ ਬਾਬਾ ਗਿੱਲ ਨੂੰ ਪੈਸੇ ਭੇਜ ਕੇ ਔਰਤ ਦੇ ਘਰ ਦਾ ਨਿਰਮਾਣ ਸ਼ੁਰੂ ਕਰਵਾਉਣ ਲਈ ਇੱਕ ਪ੍ਰਯਾਸ ਕੀਤਾ ਗਿਆ। ਘਰ ਦੇ ਬਾਹਰ ਜਦੋਂ ਰੇਤ, ਬਜਰੀ, ਸੀਮੈਂਟ ਤੇ ਸਰੀਆ ਆਇਆ ਤਾਂ ਇਸ ਵਿਧਵਾ ਔਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹਨੇ ਕਿਹਾ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਕੱਚੇ ਕੋਠੀਆਂ ਦੀ ਗ੍ਰਾਂਟ ਲਈ ਨਗਰ ਕੌਂਸਲ ਧਾਰੀਵਾਲ ਵਿੱਚ ਅਪਲਾਈ ਕੀਤਾ ਸੀ, ਪਰ ਸਾਡੇ ਵੱਲ ਕਿਸੇ ਨੇ ਸਾਡੀ ਸਾਥ ਨਹੀਂ ਲਈ। ਗ੍ਰਾਂਟ ਵੀ ਬਿਨਾਂ ਕਾਰਨ ਦੇ ਸਰ ਵਾਪਸ ਕਰ ਦਿੱਤੀ ਗਈ। ਸਾਡੇ ਲਈ ਤਾਂ ਐਨਆਰਆਈ ਵੀਰ ਮੱਲੀ ਤੇ ਬਾਬਾ ਗਿੱਲ ਹੀ ਸਾਡੀ ਸਰਕਾਰ ਨੇ। ਗੱਲਬਾਤ ਦੇ ਦੌਰਾਨ ਪ੍ਰਧਾਨ ਬਾਬਾ ਗਿੱਲ ਨੇ ਕਿਹਾ ਕਿ ਲਗਾਤਾਰ ਉਹਨਾਂ ਵੱਲੋਂ ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਗਰੀਬ ਲੋਕਾਂ ਦੇ ਘਰ ਬਣਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ। ਪਹਿਲਾਂ ਉਹਨਾਂ ਨੇ ਸ਼ਹਿਰ ਧਾਰੀਵਾਲ ਦੀ ਵਾਰਡ ਨੰਬਰ 6 ਮਾਡਲ ਟਾਊਨ ਵਿੱਚ ਇੱਕ ਡਿੱਗੇ ਹੋਏ ਘਰ ਨੂੰ ਬਣਾਉਣ ਦਾ ਕੰਮ ਸ਼ੁਰੂ ਕਰਵਾਇਆ, ਤਾਂ ਉਸ ਤੋਂ ਬਾਅਦ ਹੁਣ ਦੂਜਾ ਘਰ ਲੁਧਿਆਣੇ ਮੁਹੱਲੇ ਵਿੱਚ ਸ਼ੁਰੂ ਕਰਵਾ ਦਿੱਤਾ ਗਿਆ ਹੈ। ਗਿੱਲ ਅਨੁਸਾਰ ਧਾਰੀਵਾਲ ਵਿੱਚ ਜਿਸ ਦੀ ਵੀ ਘਰ ਡਿੱਗੀ ਹੈ, ਐਨਆਰਆਈ ਵੀਰਾਂ ਦੇ ਸਹਿਯੋਗ ਨਾਲ ਨਵੀਂ ਬਣਵਾ ਕੇ ਦਿੱਤੀ ਜਾਵੇਗੀ।
ਪ੍ਰਵੀਨ ਜੋ ਤੇ ਸਾਡਾ ਘਰ ਬਹੁਤ ਟੁੱਟ ਭੱਜ ਗਿਆ ਸੀ, ਬਾਲੇ ਛੱਤ ਡਿੱਗ ਗਈ ਸੀ ਤੇ ਕਿਸੇ ਦੇ ਘਰ ਹੀ ਜਾ ਕੇ ਸੌਂਦੇ ਰਹੇ ਆ। ਤੇ ਬੱਬਾ ਗਿੱਲ ਮੇਰੇ ਪੁੱਤਰਾਂ ਵਰਗਾ ਆ ਤੇ ਉਹ ਹੁਣ ਬਣਾ ਕੇ ਦੇ ਜਾ ਰਿਹਾ ਹੈ।
ਕਿੰਨੀ ਕੁ ਖੁਸ਼ੀ?
ਫੈਲ ਭਰੀ ਸੀ ਇਹਨਾਂ ਡੈਡੀ ਦੇ ਨਾਂ ਪਹਿਲਾਂ ਲਾਈ ਤਾਂ ਵੀ ਨਹੀਂ ਹੋਈ, ਫਿਰ ਮੇਰੇ ਨਾਂ ਕਿਦੋਂ ਦੀ ਲਾਈ ਤਾਂ ਵੀ ਮਿਲੀ ਨਹੀਂ ਸਾਨੂੰ। ਬਹੁਤ ਵਧੀਆ ਕਰਦੇ ਜੀ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ, ਜੋ ਕਿ ਸਾਡੇ ਵੱਲੋਂ ਵਾਅਦਾ ਕੀਤਾ ਗਿਆ ਸੀ ਪਰਸੋਂ ਇੱਕ ਬਾਈਟ ਦੌਰਾਨ ਕਿ ਜਿਨ੍ਹਾਂ ਦੇ ਘਰ ਕੱਚੇ ਆ ਜਾਂ ਲੋੜਵੰਦ ਜਿਹੜੇ ਹੈਗੇ ਆ ਘਰ ਪਰਿਵਾਰ ਵਾਲੇ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਜਿਵੇਂ ਕਿ ਸਾਡੇ ਹਰਪਾਲ ਭਾਜੀ, ਜੋ ਮੇਰੇ ਫਰੈਂਡ ਆ, ਇਟਲੀ ਦੇ ਵਿੱਚ ਰਹਿੰਦੇ ਆ, ਮੈਂ ਉਹਨਾਂ ਨਾਲ ਪਰਸੋਂ ਗੱਲ ਕੀਤੀ ਆ ਵੀ ਬਹੁਤ ਹੀ ਨੁਕਸਾਨ ਹੋਇਆ ਆ ਬਾਰਿਸ਼ ਦੇ ਕਰਕੇ ਤੇ ਹੜ੍ਹਾਂ ਦੌਰਾਨ। ਉਹਨਾਂ ਨੇ ਮੈਨੂੰ ਆਖਿਆ ਵੀ ਤੁਸੀਂ ਜਿਹੜੇ ਜ਼ਰੂਰਤਮੰਦ ਘਰ ਆ, ਉਹਨਾਂ ਦੀ ਤੁਸੀਂ ਮਦਦ ਕਰ ਸਕਦੇ ਜੇ। ਤੇ ਅੱਜ ਹੀ ਮੈਂ ਇੱਕ ਮਾਡਲ ਟਾਊਨ, ਪਹਿਲਾਂ ਮੈਨੂੰ ਫੋਨ ਆਇਆ, ਮੈਂ ਮਾਡਲ ਟਾਊਨ ਇੱਕ 10,000 ਰੁਪਏ ਜ਼ਰੂਰਤਮੰਦ ਨੂੰ ਦੇ ਕੇ ਆਇਆ। ਔਰ ਅੱਜ ਵਾਰਡ ਨੰਬਰ 12 ਦੇ ਵਿੱਚ ਅਸੀਂ ਸਾਡੀ ਆਂਟੀ ਪ੍ਰਵੀਨ ਜੀ, ਜੋ ਕਿ ਇੱਕ ਵਿਡੋ ਹੈ, ਉਹਨਾਂ ਦੀ ਮਦਦ ਕਰ ਰਹੇ ਹਾਂ। ਵੇਖੋ ਉਹਨਾਂ ਦੇ ਘਰ ਦਾ ਹਾਲ, ਜੋ ਕਿ 15 ਸਾਲ ਤੋਂ ਇਹ ਹਾਲ ਹੈ ਇਹਨਾਂ ਦਾ। ਨਗਰ ਕੌਂਸਲ ਵੱਲੋਂ ਗ੍ਰਾਂਟ ਵੀ ਨਹੀਂ ਪਾਈ ਗਈ, ਜੇ ਮਨਜ਼ੂਰ ਵੀ ਹੋਈ ਆ ਪਰ ਪੈਸੇ ਵਾਪਸ ਚਲੇ ਗਏ। ਇਸ ਕਰਕੇ ਅਸੀਂ ਧੰਨਵਾਦ ਕਰਦੇ ਹਾਂ ਹਰਪਾਲ ਭਾਜੀ ਇਟਲੀ ਵਾਲੇ ਦਾ, ਜਿਨ੍ਹਾਂ ਨੇ ਇਹ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਤੁਸੀਂ ਦੇਖ ਸਕਦੇ ਸਮਾਨ ਵੀ ਉਤਰ ਚੁੱਕਾ ਬਾਹਰ। ਉਹਨਾਂ ਨੇ ਆਖਿਆ ਵੀ ਇਹਨਾਂ ਦਾ ਜੋ ਵੀ ਕਮਰਾ ਆ ਕੰਪਲੀਟ ਕਰਕੇ ਇਹਨਾਂ ਨੂੰ ਦਿੱਤਾ ਜਾਏ। ਦੇਖੋ, ਸਾਡੀ ਵਾਰਡ ਨੰਬਰ 12 ਦੇ ਵਿੱਚ ਔਰ 10 ਦੇ ਵਿੱਚ ਬਹੁਤ ਲੋਕ ਜ਼ਰੂਰਤਮੰਦ ਨੇ ਤੇ ਅਸੀਂ ਜਦੋਂ ਇਹਨਾਂ ਦਾ ਕੰਪਲੀਟ ਹੋ ਜਾਏਗਾ, ਹੌਲੀ ਹੌਲੀ ਸਾਰਿਆਂ ਦਾ ਹੀ ਕਰਾਂਗੇ। ਪਰ ਵਾਰਡ ਵੀ ਸਾਡੇ ਲਾਗੇ ਹੀ ਆ, ਨਾਲ ਹੀ ਜੁੜੀ ਹੋਈ ਆ, ਉਹਦੇ ਵਿੱਚ ਵੀ ਅਸੀਂ ਜੇ ਕਿਸੇ ਦਾ ਘਰ ਆ ਜ਼ਿਆਦਾ ਟੁੱਟਾ ਭੱਜਾ ਆ, ਅਸੀਂ ਬਣਾ ਕੇ ਦੇਵਾਂਗੇ। ਔਰ ਅਸੀਂ ਮੈਸੀ ਐਂਡ ਸੰਸ ਫਾਊਂਡੇਸ਼ਨ ਵੀ ਚਲਾਉਂਦੇ ਆ, ਅਸੀਂ ਉਹਨਾਂ ਨੂੰ ਵੀ ਅਪੀਲ ਕਰਾਂਗੇ, ਉਹ ਵੀ ਸਾਡੀ ਹੈਲਪ ਕਰਨਗੇ।